ਪਿੰਡ ਨਿਜ਼ਾਮਣੀ ਵਾਲਾ ਵਿਖੇ ਦੋ ਧਿਰਾਂ ਦੀ ਆਪਸ 'ਚ ਜਿਹੜੇ ਦੌਰਾਨੀ ਜਠਾਣੀ ਹੈ ਝਗੜਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੱਖ ਦਾ ਕਹਿਣਾ ਹੈ ਕਿ ਇਹ ਮੇਰੇ ਘਰ 'ਤੇ ਮੈਨੂੰ ਕੱਢਣ ਲਈ ਆਏ, ਦੂਜੇ ਪੱਖ ਦਾ ਕਹਿਣਾ ਹੈ ਕਿ ਮੇਰਾ ਘਰ ਹੈ, ਮੈਂ ਆਪਣੇ ਘਰ 'ਤੇ ਰਹਿ ਰਹੀ ਸੀ, ਜਿਸ ਤੇ ਲੈ ਕੇ ਇਹਨਾਂ ਦੇ ਨਾਲ ਮਾਰਪੀਟ ਹੋਈ ਹੈ ਔਰ ਇਸ ਮਾਮਲੇ ਦੀ ਜਾਂਚ ਰਾਮਨਗਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਦੇ ਰਾਮਨਗਰ ਚੌਂਕੀ ਦੇ ਹੈੱਡ ਕਾਂਸਟੇਬਲ ਗਗਨਦੀਪ ਸਿੰਘ ਨਾਲ ਗੱਲਬਾਤ ਕਰਨ ਤੇ ਕਿਹਾ, ਉਹਨੇ ਦੱਸਿਆ ਵੀ ਦੋਹਾਂ ਪਾਰਟੀਆਂ ਕੇ ਬਿਆਨ ਦਰਜ ਕੀਤੇ ਜਾ ਰਹੇ ਹੈ ਔਰ ਉਸ ਦੇ ਬਾਅਦ ਪੜਤਾਲ ਕੀਤੀ ਜਾਣੀ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਪ੍ਰੀਤ ਕੌਰ ਹੈ ਜੀ, ਭਿੰਦਰ ਕੌਰ ਵੀ ਪ੍ਰੀਤ ਕੌਰ ਵੀ ਆ।
ਘਰ ਵਾਲੇ ਦਾ ਨਾਮ?
ਮੇਰੇ ਨਾਲ ਘਰ ਵਾਲੇ ਦਾ ਨਾਮ ਮਨਿੰਦਰ ਸਿੰਘ ਹੈ ਜੀ।
ਹਾਂ, ਪਿੰਡ?
ਪਿੰਡ ਮੇਰਾ ਨਿਜ਼ਾਮਣੀ ਵਾਲਾ ਇਮਾਮ ਨਗਰ ਹੈ ਜੀ। ਮੇਰੇ ਜੀ ਆਪਣਾ ਬਸਿੰਦਾ ਘਰ ਆ, ਮੇਰੀ ਆਪਣੀ ਜਗ੍ਹਾ ਜੀ। ਮੇਰੇ ਚਾਚਾ ਸਹੁਰਾ ਜੀ ਉੱਤੇ ਨਾ ਆ ਕੇ ਨਜਾਇਜ਼ ਕਬਜ਼ਾ ਕਰ ਰਿਹਾ, ਜਦ ਕਿ ਅੱਜ ਤੋਂ 30 ਸਾਲ ਪਹਿਲਾਂ ਜਗ੍ਹਾ ਵੰਡੀ ਗਈ ਸੀਗੀ। ਮੇਰੇ ਦਾਦਾ ਸਹੁਰਾ ਜੀ ਉਹ ਮੈਨੂੰ ਦੇ ਗਏ ਸੀਗੇ, ਜਿਹੜੀ ਦੂਜੀ ਜਗ੍ਹਾ ਸੀਗੀ ਉਹ ਮੇਰੇ ਚਾਚਾ ਜੀ ਨੇ ਆਪ ਰੱਖ ਲਈ ਸੀਗੀ ਤੇ ਹੁਣ ਉਹ ਆ ਕੇ 30 ਸਾਲਾਂ ਬਾਅਦ ਆ ਕੇ ਸਾਡੇ ਤੇ ਨਜਾਇਜ਼ ਕਬਜ਼ਾ ਕਰ ਰਹੇ ਨੇ।
ਜੀ।
ਕਿ ਕੱਲ ਮੈਂ ਤੇ ਮੇਰੀ ਸੱਸ ਘਰੇ ਇਕੱਲੀਆਂ ਸੀਗੀਆਂ ਤੇ ਉਹਨਾਂ ਨੇ ਆ ਕੇ ਸਾਡੇ ਨਾਲ ਕੁੱਟਮਾਰ ਕੀਤੀ ਹੈ ਜੀ। ਸੱਸ ਦੇ ਜੀ ਮਾਰਿਆ, ਪੇਟ ਤੇ ਲੱਤ ਮਾਰੀ ਹੈਗੀ ਤੇ ਆਹ ਗਲੇ ਦੇ ਉੱਪਰ ਮਾਰਿਆ, ਆ ਬਾਂਹ ਮਚੋਈ ਹੋਈ ਹੈ ਸਾਰੀ, ਇੱਧਰ ਸਾਰੀ ਦੁਖਦੀ ਹੈ ਜੀ ਬਾਂਹ। ਮੈਂ 5.5 ਮਹੀਨੇ ਦੀ ਗਰਭਵਤੀ ਹਾਂ ਜੀ। ਪੇਟ ਤੇ ਲੱਤ ਮਾਰੀ ਹੈ ਜੀ।
ਪੁਲਿਸ ਨੂੰ ਸ਼ਿਕਾਇਤ ਕਰੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ ਜੀ।
ਤੇ ਨਵੇਂ ਗਾਂਵ?
ਹਾਂਜੀ, ਨਵੇਂ ਗਾਂਵ ਚੌਂਕੀ 'ਚ ਕੀਤੀ।
ਆਏ ਕੋਈ ਉਹ?
ਸਰ, ਹਲੇ ਆਉਣਗੇ ਜੀ, ਹਲੇ ਤੱਕ ਤਾਂ ਆਏ ਨਹੀਂ ਗੇ, ਪਰ ਉਹਨਾਂ ਨੇ ਰਾਤ ਦੀ ਕੀਤੀ ਹੋਈ ਹੈ ਜੀ, ਅੱਜ ਆ ਜਾਣਗੇ ਜੀ।
ਪਰਮਜੀਤ ਹੈ ਜੀ, ਸੁਖਵਿੰਦਰ ਸਿੰਘ।
ਪਿੰਡ?
ਇਮਾਮ ਨਗਰ ਜੀ। ਸਾਡੀ ਜਗ੍ਹਾ ਜੀ, ਉਹ ਜਗ੍ਹਾ ਸਾਡੀ ਜਗ੍ਹਾ ਸਾਨੇ ਅਸੀਂ ਜਿਹੜੀ ਜਗ੍ਹਾ 'ਚ ਬੈਠੇ ਹਾਂ ਉਹ ਮੁੱਲ ਲੈ ਕੇ ਬੈਠੇ ਹਾਂ ਅਸੀਂ। ਮੇਰੇ ਜੇਠ ਨੂੰ ਐਵੇਂ ਹੀ ਛੱਡ ਕੇ ਦੀ ਜਗ੍ਹਾ ਵੀ ਜਿੰਨਾ ਚਿਰ ਵਰਤਣੀ ਆ ਤੇ ਵਰਤੀ ਜਾਓ ਜੀ। ਨਹੀਂ ਜੀ, ਸਾਡਾ ਹਜੇ ਬਜ਼ੁਰਗ ਬੈਠਾ ਸੀ, ਉਹਨੂੰ ਪੁੱਛ ਲਿਓ ਬੇਸ਼ੱਕ, ਉਹ ਮੇਰੇ ਕਨੀਓ ਬੈਠਾ ਹਜੇ ਬਜ਼ੁਰਗ।
ਕੱਲ ਤੁਸੀਂ ਉਹਨਾਂ ਦੇ ਘਰ 'ਤੇ ਗਏ ਸੀ ਅੰਦਰ?
ਹਾਂਜੀ, ਉਹ ਇਹਨਾਂ ਨੇ ਜਗ੍ਹਾ ਵੇਚਤੀ ਨਾ, ਉਹ ਬਾਹਰ ਕੱਢ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਕਹਿਣ ਗਈ ਸੀਗੀ ਵੀ ਤੁਸੀਂ ਬਾਹਰ ਨਾ ਕੱਢੋ, ਵੀ ਸਾਡਾ ਰੌਲਾ ਚੱਲ ਰਿਹਾ ਗਾ ਵੀ। ਤੇ ਇਹਨਾਂ ਨੇ ਮੈਂ ਦੋਏ ਜਣੀਆਂ ਨੇ ਸੱਸ ਨੂੰਹਾਂ ਨੇ ਢਾਹ ਲਈ ਤੇ ਫਿਰ ਜੇ ਮੇਰਾ ਮੁੰਡਾ ਆਇਆ ਤੇ ਇਹਨਾਂ ਨੇ ਮੂਵੀ ਬਣਾ ਲਈ ਤੇ ਮੇਰਾ ਮੁੰਡਾ ਮੈਨੂੰ ਲੈ ਗਿਆ ਛਡਾ ਕੇ ਤੇ ਫਿਰ ਇਹਦਾ ਬੰਦਾ ਔਰ ਮੁੰਡਾ ਤੇ ਮੇਰੇ ਹੱਥੀ ਪੈ
ਉਹ ਕਹਿੰਦੇ ਵੀ ਮੇਰੇ ਪੇਟ ਮੈਂ ਲੱਤਾਂ ਮਾਰੀਆਂ, ਮੇਰੇ ਬੱਚਾ ਹੈ ਪੇਟ 'ਚ।
ਨਹੀਂ ਨਹੀਂ ਜੀ, ਅਸੀਂ ਕਿਸੇ ਨੇ ਨਹੀਂ ਲੱਤਾਂ ਲੁੱਤਾਂ ਮਾਰੀਆਂ।
ਇਹਦੇ ਬੱਚਾ ਹੈ ਨਾ, ਤੁਹਾਨੂੰ ਪਤਾ ਹੈ ਪੇਟ 'ਚ।
ਪੇਟ 'ਚ ਤਾਂ ਬੱਚਾ ਜੀ, ਉਹ ਤਾਂ ਲਵੇ ਵੀ ਨਹੀਂ ਲੱਗੀ ਹੈਗੀ ਉਹਦੇ, ਕਿਸੇ ਨੇ ਲੱਤਾਂ ਨਹੀਂ ਮਾਰੀਆਂ ਹੈਗੀਆਂ। ਮੈਂ ਸਗੋਂ ਉਹਨਾਂ ਨੇ ਦੋਏ ਜਣਿਆਂ ਨੇ ਢਾਹ ਲਈ ਤੇ ਮੇਰਾ ਮੁੰਡਾ ਛਡਾਣ ਆਇਆ ਤੇ ਉਹਨਾਂ ਨੇ ਮੂਵੀ ਬਣਾ ਲਈ ਤੇ ਫਿਰ ਮੈਂ ਘਰੇ ਮੇਰਾ ਮੁੰਡਾ ਮੈਨੂੰ ਘਰੇ ਲੈ ਗਿਆ ਤੇ ਇਹਦਾ ਬੰਦਾ ਤੇ ਮੁੰਡਾ ਮੇਰੇ ਹੱਥੇ ਪਾਈ ਪੈ ਗਏ ਆ ਕੇ, ਮੇਰੇ ਕੱਪੜੇ ਪਾੜੇ ਪਏ ਨੇ, ਦੇਖ ਲਓ।
ਇਹ ਇਮਾਮ ਨਗਰ ਦੇ ਨੇ ਜੀ।
ਹਾਂ, ਬਿਆਨ ਲਿਖ ਰਹੇ ਨੇ ਦੋਨਾਂ ਪਾਰਟੀਆਂ ਦੇ?
ਹਾਂ, ਬਿਆਨ ਲਿਖ ਰਹੇ ਜੀ ਦੋਨੋਂ ਪਾਰਟੀਆਂ ਦੇ, ਜੋ ਪੜਤਾਲ ਤੇ ਜੋ ਸਾਹਮਣੇ ਆ ਉਹ ਕਾਰਵਾਈ ਕੀਤੀ ਜਾਏਗੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.